Harjit, ਮੈਂ ਨਾ ਅੱਜ ਚੋਰ ਬਾਜ਼ਾਰ ਦੇ ਵਿੱਚੋਂ ਆਈਫੋਨ ਪੰਦਰਾਂ ਪ੍ਰੋ ਲੈ ਕੇ ਆਇਆ। ਉਹ ਮੈਨੂੰ ਕਹਿੰਦੇ ਇੱਕ ਲੱਖ ਤੇਈ ਹਜ਼ਾਰ ਦਾ ਹੈਗਾ, ਤੁਸੀਂ ਸਿੱਧਾ ਹੀ ਤੇਈ ਹਜ਼ਾਰ ਦਾ ਚੁੱਕ ਲਓ। ਉਹ ਮੈਂ ਇੰਨਾ ਸ਼ਾਨਦਾਰ ਮੌਕਾ, ਮੈਂ ਤੇਈ ਹਜ਼ਾਰ ਦਾ ਆਈਫੋਨ ਪੰਦਰਾਂ ਪ੍ਰੋ ਮੈਕਸ ਲੈ ਕੇ ਆਇਆ ਵਾਂ।
ਕਿੱਥੇ ਆ? ਲਿਆਓ ਫਟਾਫਟ, ਔਨ ਕਰੋ।
ਔਨ ਕਰਕੇ ਵਿਖਾਉਣਾ ਤੈਨੂੰ ਮੈਂ।
ਹਾਂ।
ਕਿਉਂ ਹੋਈ ਪਈ ਨੀ ਐਪਲ ਐਪਲ?
ਤੇ ਸੈਮਸੰਗ।
ਲਵਾਇਆ ਤੇਈ ਹਜ਼ਾਰ ਨੂੰ ਗੁੱਲ, ਵੀਹ ਫੋਨਾਂ ਦਾ ਮਿਕਸ ਫੋਨ ਲੈ ਆਇਆ ਏ। ਬੜਾ ਆਪਣੇ ਆਪ ਨੂੰ ਚਲਾਕ ਸਮਝਦਾ ਏ।
ਮੈਂ ਤੇ ਚਲਾਕ ਹੈਗਾ ਹੀ ਆ। ਜੇ ਫੋਨ ਦਾ ਫੈਸਲਾ ਗਲਤ ਹੋਇਆ ਤੇ ਵਿਆਹ ਦਾ ਕਿਹੜਾ ਸਹੀ ਹੋ ਗਿਆ? ਵਿਆਹ ਦਾ ਫੈਸਲਾ ਵੀ ਗਲਤ ਹੀ ਆ ਮੇਰਾ।